ਜਿਸ ਨੂੰ ਇਸ ਦੀ ਤਫ਼ਤੀਸ਼ ਅੱਗੇ ਕੀਤੀ ਗਈ ਤੇ ਜਿਹੜਾ ਸਵਿਫਟ ਦੇ ਉੱਤੇ ਜਿਹੜਾ ਜਾਲੀ ਨੰਬਰ ਲਗਾਇਆ ਸੀਗਾ ਉਸ ਦੇ ਵਿੱਚ ਜਾਲੀ ਨੰਬਰ ਦੀ ਤਸਦੀਕ ਕਰਦੇ ਹਾਂ ਉਸ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਚੈਸੀ ਨੰਬਰ ਤੇ ਜਿਹੜੀਆਂ ਇੰਜਨ ਨੰਬਰ ਆ ਉਹ ਵੀ ਟੈਂਪਰ ਹੋਣੇ ਪਾਏ ਗਏ ਨੇ ਉਸ ਤੋਂ ਬਾਅਦ ਜਿਹੜੀ ਇੱਕ ਜਾਲੀ ਆਰ ਸੀ ਵੀ ਜਿਹੜੀ ਇਸ ਦੇ ਵਿੱਚ ਬਰਾਮਦ ਹੋਈ ਹੈ ਜਿਸ ਦੇ ਉੱਤੇ ਤਫ਼ਤੀਸ਼ ਅੱਗੇ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਮਾਨਜੋਗ ਕਮਿਸ਼ਨਰ ਪੁਲਿਸ ਅਮਰ ਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਅਨਸਾਰ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਚੱਲ ਰਿਹਾ ਸੀਗਾ ਉਸ ਤੇ ਕੰਮ ਕਰਦਿਆਂ ਸਾਡੀ ਥਾਣਾ ਸਲਾਮਾਬਾਦ ਦੀ ਪੁਲਿਸ ਨੇ ਏਸੀਬੀ ਜਸਪਾਲ ਸਿੰਘ ਹੁਣਾਂ ਦੇ ਨਿਰਦੇਸ਼ ਦੇ ਵਿੱਚ ਇੱਕ ਗੱਡੀ ਚੋਰੀ ਕਰਕੇ ਅੱਗੇ ਵੇਚਣ ਵਾਲੇ ਗਰੋਹ ਦਾ ਜਿਹੜਾ ਪਰਦਾ ਫਾਸ਼ ਕੀਤਾ ਹੈ ਜਿਸ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਜਿਹੜਾ ਇਸ ਦੇ ਵਿੱਚ ਹੁਣ ਤੱਕ ਅਰੈਸਟ ਕੀਤਾ ਗਿਆ ਜਿਸ ਦੇ ਅੱਜ ਗਰੀਸ਼ ਕੁਮਾਰ ਉਰਫ ਗੈਰੀ ਜੋ ਕਿ ਪਿੱਖੀਵੰਡ ਦਾ ਰਹਿਣ ਵਾਲਾ ਹੈ ਸਾਹਿਬ ਸਿੰਘ ਪੁੱਤਰ ਅਵਤਾਰ ਸਿੰਘ ਇਹ ਖੰਡ ਵਾਲਾ ਸ਼ਹਾਟਾ ਦਾ ਰਹਿਣ ਵਾਲਾ ਹੈ ਤੇ ਗੁਰਮੀਤ ਸਿੰਘ ਉਰਫ ਡਿੰਪਲ ਜਿਹੜਾ ਇਹ ਥਾਣਾ ਮੁਕੰਪੁਰਾ ਦਾ ਰਹਿਣ ਵਾਲਾ ਹੈ ਇਸ ਦੇ ਵਿੱਚ ਜਿਹੜੇ ਦੋ ਦੋਸ਼ੀ ਨੇ ਜਿਹੜੇ ਗਰੀਸ਼ ਅਤੇ ਸਾਹਿਬ ਸਿੰਘ ਇਹਨਾਂ ਦੇ ਉੱਤੇ ਪੁਰਾਣੇ ਮੁਕਦਮੇ ਦਰਜ ਨੇ ਗਰੀਸ਼ ਦੇ ਉੱਤੇ 6 ਮੁਕਦਮੇ ਜਿਹੜੇ ਪੁਰਾਣੇ ਚੋਰੀ ਦੇ ਚੋਰੀਆਂ ਦੀਆਂ ਗੱਡੀਆਂ ਐਨਡੀਪੀਐਸ ਤੇ ਪਲੱਸ ਆਰਮਜੈਕਟ ਦੇ ਮੁਕਦਮੇ ਜਿਹੜੇ ਇਹਨਾਂ ਦੇ ਦਰਜ ਨੇ ਇਹਨਾਂ ਤਿੰਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਤਿੰਨ ਗੱਡੀਆਂ ਜਿਹੜੀਆਂ ਇਹਨਾਂ ਕੋਲ ਚੋਰੀ ਸ਼ੁੱਧਾ ਬਰਾਮਦ ਹੋਈਆਂ ਨੇ ਜਿਸ ਦੇ ਵਿੱਚ ਇੱਕ ਥਾਰ ਇੱਕ ਸਕੋਰਪੀਓ ਤੇ ਇੱਕ ਸਵਿਫਟ ਜਿਹੜੀ ਇਹਨਾਂ ਕੋਲ ਬਰਾਮਦ ਹੋਈ ਆ ਜਿਸ ਨੋਇ ਇਸ ਦੀ ਤਫ਼ਤੀਸ਼ ਅੱਗੇ ਕੀਤੀ ਗਈ ਤੇ ਜਿਹੜਾ ਸਵਿਫਟ ਦੇ ਉੱਤੇ ਜਿਹੜਾ ਜਾਲੀ ਨੰਬਰ ਲਗਾਇਆ ਸੀਗਾ ਉਸ ਦੇ ਵਿੱਚ ਜਾਲੀ ਨੰਬਰ ਦੀ ਤਸਦੀਕ ਕਰਦੇ ਆ ਉਸ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਚੈਸੀ ਨੰਬਰ ਤੇ ਜਿਹੜੀਆਂ ਇੰਜਨ ਨੰਬਰ ਆ ਉਹ ਵੀ ਟੈਂਪਰ ਹੋਣੇ ਪਾਏ ਗਏ ਨੇ ਉਸ ਤੋਂ ਬਾਅਦ ਜਿਹੜੀ ਇੱਕ ਜਾਲੀ ਆਰ ਸੀ ਵੀ ਜਿਹੜੀ ਇਸ ਦੇ ਵਿੱਚ ਬਰਾਮਦ ਹੋਈ ਹੈ ਜਿਸ ਦੇ ਉੱਤੇ ਤਫ਼ਤੀਸ਼ ਅੱਗੇ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਹੁਣ ਤੱਕ ਦੋ ਲੋਕ ਪ੍ਰਵੀਨ ਕੁਮਾਰ ਅਤੇ ਗੁਰਵਿੰਦਰ ਸਿੰਘ ਜਿਹੜੇ ਆ ਵਾਸੀ ਜੀਰਕਪੁਰ ਤੇ ਚੰਡੀਗੜ੍ਹ ਦੇ ਰਹਿਣ ਵਾਲੇ ਨੇ ਇਹ ਫਿਕਰ ਆਊਟ ਹੋਏ ਨੇ ਜਿਹੜੇ ਇਸ ਸਿੰਡੀਗੇਟ ਜਾਂ ਇਸ ਜਿਹੜੇ ਗਰੋਪ ਦੇ ਜਿਹੜੇ ਮੁਖ ਸਰਗਣਾ ਨੇ ਉਹਨਾਂ ਦੇ ਆਲਰੇਡੀ ਜਿਹੜੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਿਹੜੇ ਮੁਕਦਮੇ ਦਰਜ ਨੇ ਇਸ ਮੁਕਦਮੇ ਦੀ ਜਿਹੜੀ ਤਫ਼ਤੀਸ਼ ਅੱਗੇ ਕਰਕੇ ਇਹਨਾਂ ਦੋਵਾਂ ਦੋਸ਼ੀਆਂ ਤੱਕ ਵੀ ਪਹੁੰਚ ਕੀਤੀ ਜਾਵੇਗੀ ਤੇ ਇਸ ਸਾਰੇ ਸਿੰਡੀਗੇਟ ਦਾ ਜਿਹੜਾ ਜਿਹੜਾ ਮਾਮਲਾ ਇਹਨੂੰ ਅਨਰਥ ਕੀਤਾ ਜਾਵੇਗਾ ਤੇ ਜਿਹੜੇ ਹੋਰ ਵੀ ਦੋਸ਼ੀ ਤੇ ਹੋਰ ਵੀ ਗੱਡੀਆਂ ਜਿਹੜੀਆਂ ਨੇ ਇਹਨਾਂ ਨੇ ਚੋਰੀ ਕਰਕੇ ਅੱਗੇ ਵੇਚੀਆਂ ਗਈਆਂ ਉਹ ਬਰਾਮਦ ਕੀਤੀਆਂ ਜਾਣਗੀਆਂ ਜਿਸ ਨੂੰ ਇਸ ਦੀ ਤਫ਼ਤੀਸ਼ ਅੱਗੇ ਕੀਤੀ ਗਈ ਤੇ ਜਿਹੜਾ ਸਵਿਫਟ ਦੇ ਉੱਤੇ ਜਿਹੜਾ ਜਾਲੀ ਨੰਬਰ ਲਗਾਇਆ ਸੀਗਾ ਉਸ ਦੇ ਵਿੱਚ ਜਾਲੀ ਨੰਬਰ ਦੀ ਤਸਦੀਕ ਕਰਦੇ ਆ ਉਸ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਚੈਸੀ ਨੰਬਰ ਤੇ ਜਿਹੜੀਆਂ ਇੰਜਨ ਨੰਬਰ ਆ ਉਹ ਵੀ ਟੈਂਪਰ ਹੋਣੇ ਪਾਏ ਗਏ ਨੇ ਉਸ ਤੋਂ ਬਾਅਦ ਜਿਹੜੀ ਇੱਕ ਜਾਲੀ ਆਰ ਸੀ ਵੀ ਜਿਹੜੀ ਇਸ ਦੇ ਵਿੱਚ ਬਰਾਮਦ ਹੋਈ ਹੈ ਜਿਸ ਦੇ ਉੱਤੇ ਤਫ਼ਤੀਸ਼ ਅੱਗੇ ਸਾਡੇ ਵੱਲੋਂ ਕੀਤੀ ਜਾ ਰਹੀ ਹੈ